ਕਰਦੇ ਨੇ। ਸੰਗਤ ਜੀ, ਸੰਤ ਦਾ ਜੀਵਨ ਹੀ ਦੂਸਰੇ ਦੇ ਲਈ ਹੁੰਦਾ ਹੈ। ਨਦੀਆਂ ਕਦੀ ਵੀ ਆਪਣਾ ਜਲ ਆਪ ਨਹੀਂ ਪੀਆ ਕਰਦੀਆਂ, ਉਹ ਹਮੇਸ਼ਾ ਹੀ ਸਮਾਜ ਦੇ ਲਈ ਹੁੰਦਾ ਹੈ, ਮਾਨਵ ਕਲਿਆਣ ਦੇ ਲਈ ਹੁੰਦਾ ਹੈ। ਬ੍ਰਿਕਸ਼ ਕਦੀ ਵੀ ਆਪਣੀ ਛਾਇਆ ਆਪ ਨਹੀਂ ਲੈਂਦੇ ਗੇ, ਉਹ ਹਮੇਸ਼ਾ ਦੂਸਰੇ ਦੇ ਲਈ ਹੁੰਦੀ ਹੈ। ਬ੍ਰਿਕਸ਼ਾਂ ਦਾ ਫਲ ਹਮੇਸ਼ਾ ਦੂਸਰੇ ਦੇ ਲਈ ਹੁੰਦਾ ਹੈ। ਔਰ ਸੰਤ ਦਾ ਜੀਵਨ ਵੀ ਹਮੇਸ਼ਾ ਸਮਾਜ ਦੇ ਲਈ ਹੁੰਦਾ, ਸਮਾਜ ਦੇ ਹਿੱਤ ਕਲਿਆਣ ਦੇ ਲਈ ਹੁੰਦਾ ਹੈ। ਔਰ ਸਾਧ ਸੰਗਤ ਜੀ, ਸੰਤ ਦਾ ਸੰਤ ਦਾ ਪਹਿਲਾ ਕਰਮ ਹੈਗਾ। ਪੰਚਮ ਪਿਤਾ ਸੁਖਮਨੀ ਸਾਹਿਬ ਦੀ ਬਾਣੀ ਦੇ ਅੰਦਰ ਸੰਤਾਂ ਦੀ ਬੜੀ ਮਹਿਮਾ ਕਰਕੇ ਗਏ, ਸਾਧੂਆਂ ਦੀ ਬੜੀ ਮਹਿਮਾ ਕੀਤੀ, ਸੰਤਾਂ ਦੀ ਬੜੀ ਮਹਿਮਾ ਕੀਤੀ, ਬ੍ਰਹਮ ਗਿਆਨੀਆਂ ਦੀ ਬੜੀ ਮਹਿਮਾ ਕੀਤੀ। ਔਰ ਇੱਕ ਦਿਨ ਐਸਾ ਆਇਆ ਕਿ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਜਿਨ੍ਹਾਂ ਸੰਤਾਂ ਦੀ ਸੁਖਮਨੀ ਸਾਹਿਬ ਦੇ ਅੰਦਰ ਮਹਿਮਾ ਕੀਤੀ, ਵਡਿਆਈ ਕੀਤੀ, ਉਹ ਸਾਧੂ, ਉਹ ਬ੍ਰਹਮ ਗਿਆਨੀ ਹੈ ਕਿੱਥੇ ਨੇ, ਮਿਲਦੇ ਕਿੱਥੋਂ ਨੇ? 16ਵੀਂ ਅਸ਼ਟਪਦੀ ਦੇ ਉੱਤੇ ਸੁਖਮਨੀ ਸਾਹਿਬ ਦੀ ਬਾਣੀ ਸੀ। ਤਾਂ ਪੰਚਮ ਪਾਤਸ਼ਾਹ ਨੇ ਕਿ ਅੱਜ ਪਹਿਲਾਂ ਤੁਹਾਨੂੰ ਐਸੇ ਮਹਾਂਪੁਰਸ਼ਾਂ ਦੇ, ਐਸੇ ਸੰਤਾਂ ਦੇ, ਐਸੇ ਬ੍ਰਹਮ ਗਿਆਨੀਆਂ ਦੇ ਦਰਸ਼ਨ ਕਰਾਉਣੇ ਆ, ਉਸ ਤੋਂ ਅੱਗੇ ਫਿਰ ਬਾਣੀ ਦਾ ਉਚਾਰਨ ਹੋਣਾ ਹੈ। ਸੰਗਤ ਜੀ, ਬਾਠ ਸਾਹਿਬ ਦੇ ਵਿੱਚ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਜੀ ਸਮਾਧੀਆਂ ਦੇ ਅੰਦਰ ਲੀਨ ਨੇ, ਬਾਬਾ ਕਮਲੀਆ ਜੀ ਸੇਵਾ ਵਿੱਚ ਨੇ। ਔਰ ਪੰਚਮ ਪਾਤਸ਼ਾਹ ਜਾ ਕੇ ਉੱਥੇ ਸੀਸ ਝੁਕਾਉਂਦੇ ਨੇ ਔਰ ਹੱਥ ਕਰਕੇ ਕਹਿੰਦੇ ਨੇ, ਐਸੇ ਬ੍ਰਹਮ ਗਿਆਨੀਆਂ ਦੀ, ਐਸੇ ਸੰਤਾਂ ਦੀ, ਐਸੇ ਸਾਧੂਆਂ ਦੇ ਜੀਵਨ ਚਰਿੱਤਰ ਤੇ ਸੁਖਮਨੀ ਦਾ ਉਚਾਰਨ ਹੋਇਆ ਹੈ। ਸੁਖਮਨੀ ਦੇ ਅੰਦਰ ਐਸੇ ਮਹਾਂਪੁਰਸ਼ਾਂ ਦੀ ਬਾਣੀ ਹੈ ਜਿਨ੍ਹਾਂ ਦੇ ਸਵਾਸ ਸਵਾਸ ਦੇ ਉੱਪਰ ਭਗਵਾਨ ਦਾ ਨਾਮ ਹੈ, ਜਿਨ੍ਹਾਂ ਨੇ ਇੱਕ ਵੀ ਸਵਾਸ ਵਿਅਰਥ ਨਹੀਂ ਕੀਤਾ ਗਾ। ਧੰਨ ਗੁਰੂ ਨਾਨਕ ਦੇ ਘਰ ਦੇ ਵਿੱਚ ਸਭ ਤੋਂ ਪਹਿਲਾ ਉਪਦੇਸ਼ ਹੈ, ਨਾਮ ਜਪ, ਵੰਡ ਕੇ ਛਕ ਤੇ ਕਿਰਤ ਕਰ। ਔਰ ਸਾਧ ਸੰਗਤ ਜੀ, ਪਹਿਲਾ ਉਪਦੇਸ਼ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਨੇ ਮੰਨਿਆ ਕਿ ਜੇ ਪਿਤਾ ਦਾ ਹੁਕਮ ਹੈ, ਗੁਰੂ ਪਿਤਾ ਦਾ ਹੁਕਮ ਹੈ ਕਿ ਨਾਮ ਜਪਣ ਦੇ ਨਾਲ ਕਲਿਆਣ ਹੋਣਾ ਹੈ, ਸਿਮਰਨ ਕਰਨ ਦੇ ਨਾਲ ਕਲਿਆਣ ਹੋਣਾ ਹੈ, ਤਾਂ ਹੁਣ ਵਸਤਰ ਵੀ ਧੋਣੇ ਪੈਣੇ ਨੇ, ਵਸਤਰ ਲਾਹੁਣੇ ਪੈਣੇ ਨੇ, ਗੰਦੇ ਹੋਣੇ ਨੇ, ਇਸ ਦੇ ਵਿੱਚ ਵੀ ਸਮਾਂ ਵਿਅਰਥ ਹੋਣਾ ਹੈ, ਤਾਂ ਫਿਰ ਕੱਲੀ ਲੰਗੋਟੀ ਦੇ ਵਿੱਚ ਹੋ ਕੇ ਵਿਭੂਤੀ ਚੜ੍ਹਾ ਕੇ ਫਿਰ ਸਵਾਸ ਸਵਾਸ ਦੇ ਨਾਲ ਸਿਮਰਨ ਕੀਤਾ।
ਔਰ ਇਸ ਲਈ ਸੰਤ ਕਬੀਰ ਜੀ ਵੀ ਕਹਿੰਦੇ ਨੇ ਕਿ ਕਬੀਰ ਮੇਰੀ ਸਿਮਰਨੀ ਤੇ ਰਸਨਾ ਉੱਪਰ ਰਾਮ, ਕਿ ਹੁਣ ਮੈਨੂੰ ਬਾਹਲੀ ਮਾਲਾ ਚੱਕਣ ਦੀ ਲੋੜ ਨਹੀਂ, ਬਾਹਲਾ ਅਡੰਬਰ ਕਰਨ ਦੀ ਲੋੜ ਨਹੀਂ। ਹੁਣ ਮੈਨੂੰ ਇੰਨਾ ਕੁ ਗਿਆਨ ਹੋ ਗਿਆ ਕਿ ਮੈਨੂੰ 24 ਘੰਟਿਆਂ ਵਿੱਚ ਰੋਜ਼ 24,000 ਸਵਾਸ ਆਉਂਦਾ ਔਰ ਮੈਂ ਆਪਣੇ ਸਵਾਸਾਂ ਨੂੰ ਹੀ ਹੁਣ ਮਾਲਾ ਬਣਾ ਲਿਆ। ਇੱਕ ਵੀ ਸਵਾਸ ਮੈਂ ਵਿਅਰਥ ਨਹੀਂ ਕਰਨ ਦਿੰਦਾ। ਇਹ ਹਰ ਇੱਕ ਸਵਾਸ ਨਾਲ ਮੈਂ ਰਾਮ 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 ਜਪਦਾ। ਸੰਗਤ ਜੀ, ਭਗਵਾਨ ਦੇ ਬਹੁਤ ਸਾਰੇ ਨਾਮ ਨੇ। ਕੋਈ ਰਾਮ ਕਹਿੰਦਾ, ਕੋਈ ਨਰਾਇਣ ਕਹਿੰਦਾ, ਕੋਈ ਕ੍ਰਿਸ਼ਨ ਕਹਿੰਦਾ, ਕੋਈ ਗੋਬਿੰਦ ਕਹਿੰਦਾ, ਲੇਕਿਨ ਕਲਿਆਣ ਨਾਮ ਦੇ ਨਾਲ ਹੋਣਾ ਔਰ ਨਾਮ ਸੰਤਾਂ ਦੇ ਸੰਗ ਬਿਨਾਂ ਨਹੀਂ ਹੋਣਾਗਾ। ਇਸ ਕਰਕੇ ਸਾਧੂਆਂ ਦਾ ਸੰਗ ਕਰਿਆ ਕਰੋ ਔਰ ਸਾਧੂਆਂ ਦੇ ਸੰਗ ਵਿੱਚ ਆ ਕੇ ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ। ਮੇਰੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸ਼੍ਰੀ ਮਹੰਤ ਬਾਬਾ ਗਿਆਨ ਸਰੂਪ ਜੀ ਮਹਾਰਾਜ ਗੁਰੂਸਰ ਵਾਲੇ, ਉਹ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਕੁਟੀਆ ਦੇ ਵਿੱਚ ਸੰਤਾਂ ਨੂੰ ਦਰਸ਼ਨ ਦੇਣ ਦੇ ਲਈ ਆਏ। ਮੈਂ ਮਹੰਤ ਜੀ ਮਹਾਰਾਜ ਨੂੰ ਬੇਨਤੀ ਕਰਦਾ ਕਿ ਮਹਾਰਾਜ ਜੀ ਪਹੁੰਚ ਚੁੱਕੇ ਨੇ, ਉਹਨਾਂ ਦੇ ਸਵਾਗਤ ਵਾਸਤੇ ਜਾਣ ਦੀ ਕਿਰਪਾਲਤਾ ਕਰਨ। ਔਰ ਸਾਧ ਸੰਗਤ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪਿਛਲੇ 7 ਦਿਨਾਂ ਤੋਂ ਟਾਈਮ ਕੱਢਿਆ, ਤੁਸੀਂ ਭਗਵਾਨ ਕ੍ਰਿਸ਼ਨ ਜੀ ਦੀਆਂ ਲੀਲਾਵਾਂ ਸੁਣੀਆਂ, ਆਪਣਾ ਜੀਵਨ ਸਫਲ ਕੀਤਾ ਹੈਗਾ ਔਰ ਹੁਣ ਉਸੇ ਹੀ ਮਾਰਗ ਤੇ ਚੱਲ ਕੇ ਆਪਣਾ ਜੀਵਨ ਜਿਉਣਾ ਹੈਗਾ। ਮੈਂ ਇੱਥੇ ਆਏ ਹੋਈ ਸਮੂਹ ਗੁਰੂ ਰੂਪ ਸੰਗਤ ਦਾ ਔਰ ਆਏ ਹੋਏ ਸਾਰੇ ਮਹਾਂਪੁਰਸ਼ਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਇਹ ਜੋ ਸਥਾਨ ਹੈਗਾ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸਰਨਦਾਸ ਜੀ ਮਹਾਰਾਜ ਜੀ ਨੂੰ, ਜੀ ਨੇ ਇੱਥੇ ਬੈਠ ਕੇ ਤਪ ਕੀਤਾ, ਉਹਨਾਂ ਨੇ ਇੱਥੇ ਬੈਠ ਕੇ ਭਜਨ ਕੀਤਾ ਔਰ ਇਸ ਕੁਟੀਆ ਨੂੰ ਵਸਾਇਆ ਔਰ ਅੱਜ ਇਹ ਕੁਟੀਆ ਵਸ ਚੁੱਕੀ ਹੈਗੀ ਹੈ। ਰਾਜੂ ਦਾਸ ਜੀ ਮਹਾਰਾਜ ਨੂੰ ਬੜੀ ਚੰਗੀ ਤਰ੍ਹਾਂ ਇੱਥੇ ਸੇਵਾਵਾਂ ਨਿਭਾ ਰਹੇ ਨੇ, ਸੰਗਤ ਦਾ ਕਲਿਆਣ ਕਰ ਰਹੇ ਨੇ, ਨਾਮ ਬਾਣੀ ਨਾਲ ਜੋੜ ਰਹੇ ਨੇ। ਇੰਨੀਆਂ ਬੇਨਤੀਆਂ ਕਰਦੇ ਹੋਏ ਬੋਲੀਏ ਜਗਤ ਗੁਰੂ ਸ਼੍ਰੀ ਸ਼੍ਰੀ ਚੰਦਰ ਭਗਵਾਨ
ਕੀ ਜੈ।
ਬੋਲ ਸਵਾਮੀ ਜੀ ਮਹਾਰਾਜ ਕੀ
ਜੈ ਹੋ।
ਸੰਤਾਂ ਦੇ ਬਚਨ ਬੜੇ ਦੁਰਲਭ ਨੇ। ਜਿਹੜਾ ਮਨੁੱਖ ਸੰਤਾਂ ਦੀ ਬਾਣੀ, ਸੰਤਾਂ ਦੇ ਵਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰ ਲੈਂਦਾ ਹੈ, ਤਾਂ ਫਿਰ ਇਸ ਲੋਕ ਤੋਂ ਬੈਕੁੰਠ ਲੋਕ ਨੂੰ ਚਲੇ ਜਾਂਦਾ ਹੈ। ਬੋਲ ਸਵਾਮੀ ਜੀ ਮਹਾਰਾਜ। ਗੁਰੁਰਬ੍ਰਹਮਾ ਗੁਰੁਰਵਿਸ਼ਨੂੰ ਗੁਰੁਰਦੇਵੋ ਮਹੇਸ਼ਵਰਾ, ਗੁਰੂ ਸਾਖਸ਼ਾਤ ਪਰਬ੍ਰਹਮਾ ਤਸਮੈ ਸ਼੍ਰੀ ਗੁਰਵੇ ਨਮः। ਆਓ, ਸਾਡੇ ਸਵਾਮੀ ਜੀ ਆਪਣੀ ਕੁਟੀਆ ਦੇ ਵਿੱਚ ਆਏ ਆ, ਸਾਡੇ ਗੁਰੂਆਂ ਦੇ ਗੁਰੂ। ਹੋ ਕਦੇ ਬੋਲ ਬਨੇਰੇ ਕਾਵਾਂ, ਮੇਰੇ ਗੁਰਾਂ ਨੇ ਕਦ ਘਰ ਆਉਣਾ। ਕਦੇ ਬੋਲ ਬਨੇਰੇ, ਮੇਰੇ ਗੁਰਾਂ ਨੇ ਕਦ ਘਰ ਆਉਣਾ। ਮੇਰੇ ਗੁਰਾਂ ਨੇ ਕਦ ਘਰ ਆਉਣਾ,
ਮੇਰੇ ਗੁਰਾਂ ਨੇ ਕਦ ਘਰ ਆਉਣਾ?
ਮੇਰੇ ਗੁਰਾਂ ਨੇ ਕਦ ਘਰ ਆਉਣਾ? ਮੇਰੇ ਗੁਰਾਂ ਨੇ ਕਦ ਘਰ ਆਉਣਾ?
ਮੇਰੇ ਗੁਰਾਂ ਨੇ ਕਦ ਘਰ ਆਉਣਾ? ਮੇਰੇ ਗੁਰਾਂ ਕਦ ਘਰ ਆਉਣਾ?
ਮੇਰੇ ਗੁਰਾਂ ਨੇ ਕਦ ਘਰ ਆਉਣਾ? ਮੇਰੇ ਗੁਰਾਂ ਨੇ ਕਦ ਘਰ ਆਉਣਾ? ਮੇਰੇ ਗੁਰਾਂ ਨੇ ਕਦ ਘਰ ਆਉਣਾ? ਮੇਰੇ ਗੁਰਾਂ ਨੇ ਕਦ ਘਰ ਆਉਣਾ?
ਮੇਰੇ ਗੁਰਾਂ ਨੇ ਕਦ ਘਰ ਆਉਣਾ? ਮੇਰੇ ਗੁਰਾਂ ਨੇ ਕਦ ਘਰ ਆਉਣਾ?
ਸੁਣੀ ਹੋਈ ਕਵਿਤਾ ਸੁਣਨੀ ਹੈ। ਬੋਲ ਸੱਚੇ ਦਰਬਾਰ ਕੀ
ਜੈ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਭਗਵਤ ਗੀਤਾ ਪਾਠ ਸਰਵਣ ਕੀਤਾ ਹੈ। ਸਾਧੂ ਸੰਤ ਹੁੰਦੇ ਨੇ ਜੋ ਮਹਾਤਮਾ ਹੁੰਦੇ ਨੇ, ਇਸ ਧਰਤੀ ਦੇ ਥੰਮ ਹੁੰਦੇ ਨੇ। ਜੋ ਵੀ ਭਾਈ ਉਹ ਆਪ ਜਪਦੇ ਤੇ ਦੂਸਰਿਆਂ ਨੂੰ ਨਾਮ ਜਪਾਉਂਦੇ ਨੇ। ਸੋ ਆਪਾਂ ਇੱਕ ਕਵਿਤਾ ਲਾ ਕੇ ਖਿਮਾ ਦੇ ਜਾਚਕ ਹੋਵਾਂਗੇ, ਕਿਉਂਕਿ ਸਮਾਂ ਬਹੁਤ ਹੋ ਗਿਆ ਹੈ। ਸਾਧੂ ਸੰਤ ਵੀ ਪਹੁੰਚੇ ਹੈ, ਸਭ ਦਾ ਧੰਨਵਾਦ। ਸੋ ਮਹਾਰਾਜ ਕਿਰਪਾ ਕਰਨ। ਪੁੰਨ ਦਾਨ ਭਜਨ ਕਰ ਲੈ, ਤੇਰੀ ਉਮਰ ਬੀਤਦੀ ਜਾਂਦੀ। ਪੁੰਨ ਦਾਨ ਭਜਨ ਕਰ ਲੈ, ਤੇਰੀ ਉਮਰ ਬੀਤਦੀ ਜਾਂਦੀ। ਚੰਦ ਲਾਮੀ ਧਰਤੀ ਤੇ, ਚੰਦ ਲਾਮੀ ਧਰਤੀ ਤੇ, ਧਰਤੀ ਘੁੰਮਦੀ ਸੂਰਜ ਦੁਆਲੇ। ਮਾਇਆ ਦਾ ਮਾਨ ਨਹੀਂ, ਲੱਦੀ ਜਾਣ ਜ਼ਮੀਨਾਂ ਵਾਲੇ।
ਹੀਰੇ ਵਾਲੇ ਪਰਿਵਾਰ ਤੋਂ ਗਿਆ ਸੀਗਾ ਤੁਹਾਡੇ ਕੋਲ ਰਿਸ਼ਤਾ ਵੀ।